ਹਾਂਜੀ, ਸਤਿ ਸ਼੍ਰੀ ਅਕਾਲ ਜੀ। Weather By Harpreet ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ ਚੈਨਲ ਤੇ। ਗੱਲ ਕਰਾਂਗੇ ਪੰਜਾਬ ਦੇ 4 ਤੋਂ ਲੈ ਕੇ 10 ਮਾਰਚ ਦੇ ਮੌਸਮ ਦੀ, ਇਹਨਾਂ ਦਿਨਾਂ ਵਿੱਚ ਕੀ ਹਲਚਲਾਂ ਵੇਖਣ ਨੂੰ ਮਿਲਣਗੀਆਂ। ਤੇ ਸਭ ਤੋਂ ਪਹਿਲਾਂ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕਰੀਏ ਤਾਂ 2 ਮਾਰਚ ਨੂੰ ਕਾਫੀ ਇਲਾਕਿਆਂ ਵਿੱਚ ਜਿਹੜੇ ਆਪਾਂ ਗੱਲ ਕਰੀਏ ਜਿਹੜੀ ਗਤੀਵਿਧੀਆਂ ਵੇਖਣ ਨੂੰ ਮਿਲੀਆਂ ਨੇ, ਤੇ ਖਾਸ ਕਰ ਜਿਹੜੇ ਦੱਖਣੀ ਖੇਤਰ ਹੋ ਗਏ, ਮੱਧ ਤੇ ਕੁਝ ਪੂਰਬੀ ਖੇਤਰ, ਇਹਨਾਂ ਇਲਾਕਿਆਂ ਵਿੱਚ ਤਾਂ ਕਾਫੀ ਆਪਾਂ ਗੱਲ ਕਰੀਏ ਕਾਫੀ ਜਿਹੜਾ ਨੁਕਸਾਨ ਹੋਇਆ ਵੱਡੇ ਪੱਧਰ ਤੇ। ਤਾਂ ਇੱਕ ਜਿਹੜਾ ਹੈਗਾ ਸੀ ਆਪਣਾ ਟੋਰਨਾਡੋ, ਜਿਵੇਂ ਕਿ ਆਪਾਂ ਕਹਿ ਸਕਦੇ ਤੂਫਾਨ ਜਾਂ ਕਹਿ ਲਓ ਜਿਵੇਂ ਆਵਰੋਲਾ ਜਿਹਾ ਹੁੰਦਾ ਹੈ, ਤਾਂ ਇਹ ਜਿਹੜੇ ਕਾਫੀ ਇਲਾਕਿਆਂ ਨੂੰ ਇਸਨੇ ਪ੍ਰਭਾਵਿਤ ਕੀਤਾ। ਕਈ ਇਲਾਕਿਆਂ ਦੇ ਜਿਹੜੇ ਆਪਾਂ ਗੱਲ ਕਰੀਏ ਸ਼ੈੱਡਾਂ ਵਗੈਰਾ, ਜਿਵੇਂ ਘਰਾਂ ਦੀਆਂ ਸ਼ੈੱਡਾਂ ਹੋ ਗਈਆਂ ਜਾਂ ਆਪਣੀਆਂ ਮੁਰਗੀ ਦਾ ਫਾਰਮ ਹੋ ਗਏ ਜਾਂ ਉਸ ਤਰ੍ਹਾਂ ਦਾ ਇਹਨੇ ਕਾਫੀ ਜਿਹੜਾ ਨੁਕਸਾਨ ਕੀਤਾ, ਜੋ ਤੂਫਾਨ ਕਹਿ ਸਕਦੇ ਜਾਂ ਵਾਂਵਰੋਲਾ ਜਾਂ ਇੱਕ ਜਿਵੇਂ ਉੱਠਿਆ ਸੀ, ਤੇ ਕਣਕਾਂ ਦਾ ਵੀ ਕਾਫੀ ਇਸਨੇ ਨੁਕਸਾਨ ਕੀਤਾ। ਉਸ ਤੋਂ ਬਾਅਦ ਗੜੇਮਾਰੀ ਵੀ ਕਾਫੀ ਜਿਹੜੇ ਏਰੀਏ ਵਿੱਚ ਵੇਖਣ ਨੂੰ ਮਿਲੀ, ਕਈ ਇਲਾਕਿਆਂ ਵਿੱਚ ਹਲਕੀ ਤੇ ਕਈ ਇਲਾਕਿਆਂ ਵਿੱਚ ਮੋਟੀ ਜਿਹੜੀ ਗੜੇਮਾਰੀ, ਕਾਫੀ ਮੋਟੀ ਜਿਹੜੀ ਗੜੇਮਾਰੀ ਵੇਖਣ ਨੂੰ ਮਿਲੀ। ਤੁਹਾਨੂੰ ਆਪਾਂ ਵੀਡੀਓ ਵੀ ਪਾਈਆਂ ਸੀ ਚੈਨਲ ਤੇ, ਤੁਸੀਂ ਵੇਖੀ ਹੋਣੀ ਹੈ। ਤਾਂ ਕਾਫੀ ਜਿਹੜਾ ਨੁਕਸਾਨ ਹੋਇਆ, ਤਾਂ ਕਿਸਾਨਾਂ ਦਾ ਇਸ ਵਿੱਚ ਕਾਫੀ ਨੁਕਸਾਨ ਹੋਇਆ ਤੇ ਘਰਾਂ ਦਾ ਵੀ, ਜਿਨ੍ਹਾਂ ਦੇ ਸ਼ੈੱਡਾਂ ਵਗੈਰਾ ਉੱਡ ਗਈਆਂ ਨੇ ਘਰਾਂ ਦੇ ਉੱਪਰੋਂ ਦੀ। ਤੇ ਉਸ ਤੋਂ ਬਾਅਦ ਤੇ ਇਸ ਵਿੱਚ ਹੋਰ ਵੀ ਕਾਫੀ ਜਿਹੜਾ ਨੁਕਸਾਨ ਵੇਖਣ ਨੂੰ ਮਿਲਿਆ ਪੰਜਾਬ ਦੇ। ਜਿਹੜਾ ਕਾਫੀ ਆਪਾਂ ਗੱਲ ਕਰੀਏ ਤਾਂ ਇਸ ਵਿੱਚ ਜਿਹੜਾ ਵੱਡੇ ਪੱਧਰ ਤੇ ਕੁਝ ਇਲਾਕਿਆਂ ਵਿੱਚ ਤਾਂ ਜਿਹੜੇ ਕਣਕਾਂ, ਜਿਵੇਂ ਆਪਾਂ ਗੱਲ ਕਰੀਏ ਲੰਮੀਆਂ ਜਿਹੜੀ ਕਣਕਾਂ ਹੀ ਵਿਛ ਗਈਆਂ ਨੇ ਤੇ ਗੜੇਮਾਰੀ ਕਾਫੀ ਇਲਾਕਿਆਂ ਵਿੱਚ ਮੋਟੀ ਗੜੇਮਾਰੀ ਵੇਖਣ ਨੂੰ ਮਿਲੀ ਏ। ਤਾਂ ਫਿਲਹਾਲ ਜੋ ਵੀ ਕਰਨਾ ਸੀ ਕੁਦਰਤ ਨੇ ਕਰਨਾ, ਠੀਕ ਹੈ, ਤਾਂ ਵਾਹਿਗੁਰੂ ਜਿਹੜਾ ਮਿਹਰ ਕਰੇ, ਠੀਕ ਹੈਗਾ, ਤਾਂ ਇਹੋ ਜਿਹਾ ਨਾ ਵਾਪਰੇ। ਪੰਜਾਬ ਵਿੱਚ ਕਾਫੀ ਜਿਹੜਾ ਨੁਕਸਾਨ ਹੋਇਆ ਵੱਡੇ ਪੱਧਰ ਤੇ। ਤਾਂ ਅੱਜ ਆਪਾਂ ਗੱਲ ਕਰਾਂਗੇ ਜਿਹੜੇ ਹੁਣ 4 ਤੋਂ ਲੈ ਕੇ 10 ਮਾਰਚ ਦੇ ਮੌਸਮ ਦੀ, ਇਹਨਾਂ ਦਿਨਾਂ ਵਿੱਚ ਕੀ ਹਲਚਲਾਂ ਵੇਖਣ ਨੂੰ ਮਿਲ ਸਕਦੀਆਂ ਨੇ, ਕਦੋਂ ਤੱਕ ਫਿਰ ਜਿਹੜੇ ਮੀਂਹ ਦੇ ਆਸਾਰ ਬਣਦੇ ਦਿਖਾਈ ਦੇ ਰਹੇ ਨੇ ਤੇ ਕਿਹੜੇ ਕਿਹੜੇ ਇਲਾਕਿਆਂ ਵਿੱਚ ਤੇ ਕਿੰਨੇ ਕੁ ਪਰਸੈਂਟ ਖੇਤਰਾਂ ਵਿੱਚ ਕਿੰਨਾ ਕੁ ਮੀਂਹ ਪੈ ਸਕਦਾ, ਸਾਰੀ ਜਾਣਕਾਰੀ ਆਪਾਂ ਇਸ ਵੀਡੀਓ ਵਿੱਚ ਸਾਂਝਾ ਕਰਾਂਗੇ ਤੁਹਾਡੇ ਨਾਲ। ਉਸ ਤੋਂ ਪਹਿਲਾਂ ਛੋਟੀ ਜਿਹੀ ਬੇਨਤੀ ਕਰਨਾ ਚਾਹੁੰਦੇ ਆ, ਜਿਹੜੇ ਵੀਰ ਚੈਨਲ ਤੇ ਨਵੇਂ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਤਾਂ ਸ਼ੁਰੂ ਕਰਦੇ ਹਾਂ ਇਸ ਦੀ ਇਹ ਵੀਡੀਓ ਨੂੰ। ਤਾਂ ਸਭ ਤੋਂ ਪਹਿਲਾਂ 4 ਮਾਰਚ ਤੋਂ ਸ਼ੁਰੂਆਤ ਕਰਦੇ ਹਾਂ ਤੇ 4 ਮਾਰਚ ਤੇ ਉਸ ਤੋਂ 5, 6 ਮਾਰਚ ਤੱਕ ਫਿਲਹਾਲ ਮੌਸਮ ਕਾਫੀ ਇਲਾਕਿਆਂ ਵਿੱਚ ਸਾਫ਼ ਤੇ ਖੁਸ਼ਕ ਰਹਿਣ ਦੀ ਸੰਭਾਵਨਾ, ਵਧੀਆ ਧੁੱਪ ਲੱਗਣ ਦੇ ਆਸਾਰ ਨੇ। ਤਾਂ ਹੋ ਸਕਦਾ 5 ਦੀ ਦੁਪਹਿਰ ਸ਼ਾਮ ਦੇ ਆਸ-ਪਾਸ ਜਾਂ ਹੋ ਸਕਦਾ ਕਿ 6 ਤਰੀਕ ਨੂੰ ਜਿਹੜੀ ਬੱਦਲਵਾਈ ਕੁਝ ਇਲਾਕਿਆਂ ਵਿੱਚ ਵੇਖਣ ਨੂੰ ਮਿਲ ਸਕਦੀ ਹੈ। ਤੇ ਉਸ ਤੋਂ ਬਾਅਦ ਜਿਹੜਾ 7 ਤਰੀਕ ਨੂੰ ਜਿਹੜਾ ਆਪਾਂ ਗੱਲ ਕਰੀਏ ਕੁਝ ਇਲਾਕਿਆਂ ਵਿੱਚ 6 ਦੀ ਅੱਧੀ ਰਾਤ ਤੋਂ ਜਾਂ 7 ਤਰੀਕ ਨੂੰ ਹੋ ਗਿਆ, ਇਹਨਾਂ ਦਿਨਾਂ ਵਿੱਚ ਜਾਂ ਗੱਲ ਕਰੀਏ 1, 2 ਜਿਵੇਂ ਕਹਿ ਸਕਦੇ ਹਾਂ 6 ਦੀ ਰਾਤ ਹੋ ਗਿਆ ਤਾਂ 7 ਦੀ ਦੁਪਹਿਰ ਸ਼ਾਮ ਦੇ ਵਿੱਚ ਜਾਂ ਰਾਤ ਦੇ ਵਿੱਚ ਇਹ ਜਿਹੜੇ ਘੰਟੇ ਹੋਣਗੇ ਦਿਨ, ਇਹਨਾਂ ਵਿੱਚ ਜਿਹੜੇ ਹਲਚਲਾਂ ਮਾੜੀ ਮੋਟੀਆਂ ਵੇਖਣ ਨੂੰ ਮਿਲ ਸਕਦੀ। ਇੱਕ ਜਿਹੜਾ ਹਲਕਾ ਪੱਛਮੀ ਸਿਸਟਮ 5 ਤਰੀਕ ਯਾਨੀ ਕਿ 5 ਮਾਰਚ ਦੇ ਕਰੀਬ ਜਿਹੜਾ ਪਹਾੜਾਂ ਤੇ ਪਹੁੰਚੇਗਾ ਤੇ 5 ਤਰੀਕ ਰਾਤ ਦੇ ਕਰੀਬ ਜਿਹੜਾ ਪਹਾੜਾਂ ਦੇ ਉੱਪਰੋਂ ਦੀ ਜਿਹੜਾ ਸਿਸਟਮ ਪਹੁੰਚੇਗਾ ਤੇ ਇਸ ਦਾ ਪ੍ਰਭਾਵ 6 ਜਾਂ 7 ਤਰੀਕ ਨੂੰ ਪੰਜਾਬ ਦੇ ਕੁਝ ਇਲਾਕਿਆਂ ਮਾੜਾ ਮੋਟਾ ਗੱਲ ਕਰੀਏ ਜਿਹੜਾ ਹਲਕਾ ਸਿਸਟਮ, ਕੋਈ ਵੱਡੇ ਪੱਧਰ ਤੇ ਇਸ ਦੀ ਸੰਭਾਵਨਾ ਨਹੀਂ ਰਹੇਗੀ ਤੇ ਕਣੀਆਂ ਤੋਂ ਲੈ ਕੇ ਹਲਕਾ ਜਿਹੜਾ ਮੀਂਹ ਕੁਝ ਖੇਤਰਾਂ ਵਿੱਚ ਵੇਖਣ ਨੂੰ ਮਿਲ ਸਕਦਾ। ਜ਼ਿਆਦਾਤਰ ਇਲਾਕੇ ਮੌਸਮ ਜਿਹੜਾ ਠੀਕ ਰਹਿਣ ਦੇ ਆਸਾਰ ਨੇ, ਕੁਝ ਇਲਾਕਿਆਂ ਵਿੱਚ ਕਣੀਆਂ ਤੇ ਕੁਝ ਇਲਾਕਿਆਂ ਵਿੱਚ ਹਲਕਾ ਮੀਂਹ ਜਿਵੇਂ ਗੱਲ ਕਰੀਏ ਹਲਕੇ ਛਰਾਟੇ ਵੇਖਣ ਨੂੰ ਮਿਲ ਸਕਦੇ, ਜ਼ਿਆਦਾ ਵੱਡੇ ਪੱਧਰ ਤੇ ਮੀਂਹ ਦੀ ਸੰਭਾਵਨਾ ਨਹੀਂ ਰਹੇਗੀ। ਕੁਝ ਕੁ ਇਲਾਕੇ ਮੌਸਮ ਜਿਹੜਾ ਵਧੀਆ ਤੇ ਸਾਫ਼ ਰਹਿਣ ਦੇ ਆਸਾਰ ਨੇ। ਕੁਝ ਖੇਤਰਾਂ ਵਿੱਚ ਥੋੜ੍ਹੀ ਬਹੁਤ ਗਤੀਵਿਧੀਆਂ ਵੇਖਣ ਨੂੰ ਮਿਲ ਸਕਦੀਆਂ ਨੇ ਤੇ ਕੁਝ ਕੁ ਇਲਾਕੇ ਜਿਹੜੀ ਬੱਦਲਵਾਈ ਵੇਖਣ ਨੂੰ ਮਿਲ ਸਕਦੀ ਹੈ। ਤੇ ਉਸ ਤੋਂ ਬਾਅਦ 8 ਤੇ 9 ਤੇ ਉਸ ਤੋਂ ਬਾਅਦ 10 ਮਾਰਚ ਦੀ ਗੱਲ ਕਰੀਏ ਤੇ ਇਹਨਾਂ ਦਿਨਾਂ ਵਿੱਚ ਮੌਸਮ ਜਿਹੜਾ ਸਾਫ਼ ਤੇ ਖੁਸ਼ਕ ਰਹਿਣ ਦੀ ਸੰਭਾਵਨਾ, ਵਧੀਆ ਧੁੱਪ ਲੱਗਣ ਦੇ ਆਸਾਰ ਨੇ। ਤਾਪਮਾਨ ਦੀ ਗੱਲ ਕਰੀਏ ਤਾਂ 4-5 ਦੇ ਦਰਮਿਆਨ ਜਿਹੜੇ ਰਾਤ ਦੇ ਟੈਂਪਰੇਚਰ ਹੋਣਗੇ, ਯਾਨੀ ਕਿ ਉੱਤਰੀ ਜਿਹੜੀ ਹਵਾਵਾਂ ਚੱਲਣਗੀਆਂ ਉੱਤਰ ਪੱਛਮ ਤੇ, ਯਾਨੀ ਕਿ ਤੁਹਾਨੂੰ ਪਤਾ ਜਿਹੜੀ ਬਰਫ਼ਬਾਰੀ ਹੋਈ 1 ਤੇ 2 ਮਾਰਚ ਨੂੰ, ਕਾਫੀ ਤਗੜੇ ਸਿਸਟਮ ਲੱਗੇ ਨੇ ਪਹਾੜਾਂ ਤੇ ਵੀ, ਇਸ ਦਾ ਕਾਫੀ ਜਿਹੜਾ ਅਸਰ ਵੇਖਣ ਨੂੰ ਮਿਲਿਆ। ਵੱਡੇ ਪੱਧਰ ਤੇ ਜਿਹੜੀ ਬਰਫ਼ਬਾਰੀ ਵੇਖਣ ਨੂੰ ਮਿਲੀ ਏ। ਇਸ ਤੇ ਜਿਹੜੀਆਂ ਹਵਾਵਾਂ, ਠੰਡੀਆਂ ਹਵਾਵਾਂ ਹੁਣ ਪਹਾੜਾਂ ਤੋਂ, ਯਾਨੀ ਕਿ ਜਿਹੜੇ ਮੈਦਾਨੀ ਇਲਾਕੇ ਹੋ ਗਏ, ਜਿਵੇਂ ਪੰਜਾਬ, ਹਰਿਆਣਾ ਹੋ ਗਿਆ, ਠੀਕ ਹੈ, ਤੇ ਇਸ ਦੇ ਨਾਲ ਰਾਜਸਥਾਨ ਹੋ ਗਿਆ ਤੇ ਹੋਰ ਦਿੱਲੀ, ਚੰਡੀਗੜ੍ਹ ਹੋ ਗਿਆ, ਯੂਪੀ, ਐਮਪੀ, ਇਹਨਾਂ ਵੱਲ ਜਿਹੜੀ ਕੂਚ ਕਰਨਗੀਆਂ। ਤੇ ਇੱਥੇ ਆਪਾਂ ਗੱਲ ਕਰੀਏ ਟੈਂਪਰੇਚਰ ਹੋਣਗੇ ਰਾਤ ਦੇ ਯਾਨੀ ਕਿ ਥੱਲੇ ਡਿੱਗਣਗੇ, ਯਾਨੀ ਕਿ ਆਪਾਂ ਗੱਲ ਕਰੀਏ 5-6 ਤੋਂ ਲੈ ਕੇ 7-8 ਡਿਗਰੀ ਦੇ ਵਿਚਕਾਰ ਰਹਿਣ ਦੇ ਆਸਾਰ ਰਹਿਣਗੇ 4 ਤੇ 5 ਨੂੰ। ਉਸ ਤੋਂ ਬਾਅਦ ਇੱਕ ਜਿਹੜਾ ਸਿਸਟਮ ਪਹੁੰਚੇਗਾ 6-7 ਦੇ ਦਰਮਿਆਨ, ਜਿਹੜੀ ਉੱਪਰੋਂ ਦੀ ਬੱਦਲਵਾਈ ਗੁਜ਼ਰੇਗੀ, ਹਾਈ ਕਲਾਊਡਸ, ਕੁਝ ਮੀਡੀਅਮ ਕਲਾਊਡਸ, ਇਸ ਕਰਕੇ ਟੈਂਪਰੇਚਰ ਥੋੜੇ ਫਿਰ ਤੋਂ 1-2 ਡਿਗਰੀ ਉੱਪਰ ਜਾਣਗੇ, ਯਾਨੀ ਕਿ 9-10 ਤੇ ਕੁਝ ਇਲਾਕੇ 10-11 ਡਿਗਰੀ ਵਿਚਕਾਰ ਰਹਿਣ ਦੇ ਆਸਾਰ ਰਹਿਣਗੇ। ਤਾਂ ਹੋ ਸਕਦਾ ਕੁਝ ਇਲਾਕੇ 7 ਤੋਂ 8 ਡਿਗਰੀ ਵੀ ਦਰਜ ਕੀਤੇ ਜਾ ਸਕਦੇ ਨੇ। ਤਾਂ ਉਸ ਤੋਂ ਬਾਅਦ ਫਿਰ ਤੋਂ ਜਿਹੜੇ ਟੈਂਪਰੇਚਰ ਇੱਕ ਵਾਰ ਡਿੱਗਣਗੇ, ਯਾਨੀ ਕਿ ਹੋ ਸਕਦਾ ਹੈ ਕੁਝ ਇਲਾਕਿਆਂ ਵਿੱਚ ਜਿਹੜੇ 6-7 ਤੋਂ ਲੈ ਕੇ 8-9 ਜਾਂ 9-10 ਡਿਗਰੀ ਵਿਚਕਾਰ ਰਹਿਣ ਦੇ ਆਸਾਰ ਰਹਿਣਗੇ। ਹਵਾਵਾਂ ਦੀ ਗੱਲ ਕਰੀਏ, ਹਵਾਵਾਂ ਜਿਹੜੀਆਂ ਹੋਣਗੀਆਂ ਜ਼ਿਆਦਾਤਰ ਉੱਤਰ ਤੋਂ ਪੱਛਮ ਦਿਸ਼ਾ ਵਾਲੀ ਵਗਦੀਆਂ ਰਹਿਣਗੀਆਂ, ਯਾਨੀ ਕਿ ਹੋ ਸਕਦਾ ਕੁਝ ਕੁ ਸਮੇਂ ਲਈ ਜਿਹੜੇ ਉੱਤਰ ਪੂਰਬੀ ਜਾਂ ਕੁਝ ਪੂਰਬੀ ਤੇ ਕੁਝ ਦੱਖਣ ਪੂਰਬੀ ਹਵਾਵਾਂ ਦੀ ਵਾਪਸੀ ਵਿੱਚ, ਜ਼ਿਆਦਾਤਰ ਜਿਹੜੇ ਹਵਾਵਾਂ ਹੋਣਗੀਆਂ ਉੱਤਰੀ ਤੇ ਉੱਤਰ ਪੱਛਮ ਦਿਸ਼ਾ ਤੋਂ ਹੀ ਵਗਦੀਆਂ ਰਹਿਣਗੀਆਂ ਆਉਣ ਵਾਲੇ ਅਗਲੇ ਦਿਨਾਂ ਵਿੱਚ। ਫਿਲਹਾਲ ਇਹ ਜਾਣਕਾਰੀ ਅਪਡੇਟ ਤੁਹਾਡੇ ਤੱਕ ਜਾਣਕਾਰੀ ਪਹੁੰਚਾਉਣਾ ਚਾਹੁੰਦਾ ਸੀ। ਕੋਈ ਵੀ ਇਸ ਵਿੱਚ ਆਪਾਂ ਨੂੰ ਬਦਲਾਅ ਵੇਖਣ ਨੂੰ ਮਿਲਦਾ ਮੌਸਮ ਵਿੱਚ ਤਾਂ ਕਿਸੇ ਤਰ੍ਹਾਂ ਦੀ ਤਬਦੀਲੀ ਵੇਖਣ ਨੂੰ ਮਿਲਦੀ, ਤੁਹਾਡੇ ਤੱਕ ਜ਼ਰੂਰ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ ਜਾਣਕਾਰੀ। ਤਾਂ ਇਹ ਜਾਣਕਾਰੀ ਅਪਡੇਟ ਸੀ, ਤੁਹਾਡੇ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਨਾ ਚਾਹੁੰਦੇ ਸੀ। ਤਾਂ ਵੀਡੀਓ ਵਧੀਆ ਲੱਗੀ, ਹੈਲਪਫੁਲ ਲੱਗੀ, ਵੀਡੀਓ ਲਾਈਕ, ਸ਼ੇਅਰ, ਚੈਨਲ ਤੇ ਪਹਿਲੀ ਵਾਰ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਤੇ ਵੀਡੀਓ ਨੂੰ ਅੰਤ ਤੱਕ ਵੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।